ਜਿਹੜਾ ਦਿਲ ਕਰਦਾ ਸਹੀ ਮੈਨੂੰ ਦੇ ਦਿਓ, ਫਿਰ ਮੈਂ ਪੜ੍ਹ ਲੈਣਾ ਆਪੇ। ਮੈਡਮ, ਸ਼ੁਰੂ ਕਰੋ ਟਾਈਮ। ਪਾਸਟ ਇੰਡੈਫੀਨਿਟ ਟੈਂਸ ਦੀ ਪਛਾਣ ਪੰਜਾਬੀ ਵਿੱਚ ਦੱਸੋ ਕੀ ਹੁੰਦੀ ਹੈ? ਹਾਂਜੀ ਮੈਡਮ, ਪੰਜ ਨੰਬਰ ਦੇ ਦਿਓ ਉਹਨਾਂ ਦੇ। ਲਓ ਜੀ, ਨੈਕਸਟ ਸ਼ੁਰੂ ਕਰੋ madam time. Future perfect continue tense ਵਿੱਚ ਹੈਲਪਿੰਗ ਵਰਬ ਕਿਹੜੇ ਕਿਹੜੇ ਲੱਗਦੇ ਹਨ?
Will have been, shall.
ਠੀਕ ਆ ਜੀ, will have been, shall have been, ਠੀਕ ਆ ਜੀ। ਮੈਡਮ, ਪੰਜ ਨੰਬਰ ਲਾ ਦਿਓ, ਜਲਦੀ ਜਲਦੀ ਕਰਿਓ। ਮੈਡਮ, ਸ਼ੁਰੂ ਕਰੋ ਟਾਈਮ। ਕੀ ਸੂਰਜ ਨਿਕਲ ਆਇਆ ਹੈ? ਟੈਂਸ ਕਿਹੜਾ ਹੈ? Present perfect tense. Clapping ਕਰ ਦਿਓ ਜੀ। He has a book, ਇਹ ਟੈਂਸ ਕਿਹੜਾ ਹੈ?
Present perfect tense.
He has a book, ਇਸ ਦਾ ਟੈਂਸ ਕਿਹੜਾ ਹੈ? ਨੈਕਸਟ, ਪਾਸ ਹੋ ਗਿਆ, ਰੋਂਗ ਹੈ। ਪ੍ਰੈਜ਼ੈਂਟ ਪਰਫੈਕਟ ਟੈਂਸ, ਇਹ ਵੀ ਰੋਂਗ ਹੋ ਗਿਆ ਮੈਡਮ। ਇਹਨਾਂ ਦੇ ਨੰਬਰ ਵੀ, ਇਹਨਾਂ ਦਾ ਹੁਣ ਖੁਦ ਦਾ ਨੰਬਰ ਤਾਂ ਗਿਆ, ਬਾਅਦ ਵਿੱਚ ਦੇਖਾਂਗੇ, ਇਹਨਾਂ ਕੈਨਸਲ ਹੋ ਗਿਆ। ਇਹ ਹੋ ਗਿਆ ਜੀ he has a book, present indefinite tense wrong ਹੋ ਗਿਆ, ਇਹ ਵੀ ਇਹਨਾਂ ਦਾ ਵੀ ਗਲਤ ਹੋ ਗਿਆ ਜੀ। ਅੱਗੇ ਚਲੋ ਜੀ। He has a book.
Past con.
ਇਹ ਵੀ ਗਲਤ ਹੋ ਗਿਆ ਮੈਡਮ ਜੀ, ਪਾਸ ਹੋ ਕੇ ਤੁਹਾਡੇ ਕੋਲ ਹੁਣ ਆਇਆ ਲਾਸਟ।
Tense.
ਇਹ ਟੈਂਸ ਨਹੀਂ ਹੈ। ਕਿਉਂ ਟੈਂਸ ਨਹੀਂ ਹੈ, ਦੱਸੋ ਜੀ। ਇੱਥੇ ਹੈਜ਼ have ਦੀ ਵਰਤੋਂ ਕੀਤੀ ਜਾਂਦੀ ਹੈ, ਹੈਜ਼ have ਦੇ ਨਾਲ ਥਰਡ ਫਾਰਮ ਲੱਗਦੀ ਹੈ। ਜੇ ਆ ਜਾਂਦਾ he has booked a room, ਫਿਰ ਆਣਾ ਸੀਗਾ ਟੈਂਸ ਇਹ he has a room. He has have ਦੀ ਵਰਤੋਂ ਤੇ ਹੈਡ ਦੀ ਵਰਤੋਂ 'ਚ ਆ ਰਿਹਾ ਜੀ। ਲਓ ਜੀ, ਕਿੱਥੇ ਖਤਮ ਹੋਇਆ ਸੀ ਆਪਣਾ? ਅਲੀਸ਼ਵਾ ਵਾਲੀ ਸਾਈਡ ਤੇ। ਮੈਡਮ, ਇਮਰਾਨ ਉਹਨਾਂ ਦੇ ਪੰਜ ਨੰਬਰ ਦੇ ਦਿਓ। ਤੇ ਅਲੀਸ਼ਵਾ ਉਹਨਾਂ ਦੇ ਖਤਮ ਹੋਇਆ ਸੀਗਾ, ਇਹਨਾਂ ਦਾ ਖੁਦ ਦਾ ਨੰਬਰ ਲਓ ਜੀ, ਚੱਕੋ। He will be opening the door, tense ਕਿਹੜਾ?
Uh, future future continuous tense.
Future continuous tense, ਸਹੀ ਹੈ ਜੀ। ਇੱਕ ਹੋ ਗਿਆ ਜੀ ਆਪਣਾ ਪੂਰਾ।
ਹੈਡ ਨਾਲ ਪਲੱਸ ਵਰਬ ਦੀ ਥਰਡ ਫਾਰਮ ਲੱਗੀ ਹੋਵੇ, ਕਿਸ ਟੈਂਸ ਵਿੱਚ ਲੱਗਦਾ ਹੈ? ਪਾਸਟ ਪਰਫੈਕਟ ਟੈਂਸ ਵਿੱਚ ਮੈਡਮ, ਸਹੀ ਆ। ਦੂਸਰਾ ਰਾਉਂਡ ਚੱਲ ਰਿਹਾ ਹੈ। ਸਿੰਸ ਅਤੇ ਫੋਰ ਕਿਸ ਟੈਂਸ ਵਿੱਚ ਲੱਗਦੇ ਹਨ?
Continue tense, future perfect tense, perfect con.
Right ਜੀ, present perfect continuous, past perfect continuous, future perfect, right ਆ। ਪੰਜ ਨੰਬਰ ਲਗਾ ਦਿਓ। ਕਿਸ ਟੈਂਸ ਵਿੱਚ ਸਿਰਫ ਵਰਬ ਦੀ ਦੂਸਰੀ ਫਾਰਮ ਦੀ ਵਰਤੋਂ ਕੀਤੀ ਜਾਂਦੀ ਹੈ? ਪਾਸਟ ਇੰਡੈਫੀਨਿਟ ਟੈਂਸ ਸਹੀ ਹੈ ਜੀ। ਫਿਊਚਰ ਇੰਡੈਫੀਨਿਟ ਟੈਂਸ ਦੀ ਪਛਾਣ ਪੰਜਾਬੀ ਦੱਸੋ ਕੀ ਹੁੰਦੀ ਹੈ?
ਗਾ, ਗੇ, ਗੀ।
ਲਓ ਜੀ, ਪੰਜ ਨੰਬਰ ਮੈਡਮ ਜੀ। ਮੇਰੇ ਕੋਲ ਇੱਕ ਕਿਤਾਬ ਹੈ, ਟੈਂਸ ਕਿਹੜਾ ਹੈ? ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਰੋਂਗ ਹੈ ਮੈਡਮ, ਨੰਬਰ ਨਾ ਲਾਏ ਉਹਨਾਂ ਦੇ, ਗਲਤ ਹੋ ਗਿਆ। ਪਾਸ ਹੋ ਕੇ ਇਹ ਟੀਮ ਕੋ ਚਲਾ ਗਿਆ। ਦਸ ਸੈਕਿੰਡ ਇਹਨਾਂ ਕੋਲ ਟਾਈਮ ਆ, ਸੋਚ ਕੇ ਦੱਸਿਓ। ਇਹ ਟੈਂਸ ਨਹੀਂ ਆ ਮੈਡਮ, ਲਾਓ ਨੰਬਰ ਪੰਜ ਨੰਬਰ, ਕਿਉਂਕਿ ਮੇਰੇ ਕੋਲ ਕਿਤਾਬ ਹੈ, I have a book, has have ਦੀ ਵਰਤੋਂ ਕੀਤੀ ਗਈ ਆ। ਤੇ ਤੁਹਾਡਾ ਖੁਦ ਦਾ ਨੰਬਰ ਚੱਕੋ ਵਾਲੇ। ਤੁਹਾਡੀ ਵਾਰੀ ਸੀ ਚੱਲਦੀ ਨਾ, ਲਾਸਟ ਦੂਸਰਾ ਰਾਉਂਡ ਖਤਮ ਹੋ ਗਿਆ। ਮੈਂ ਸਵਾਲ ਹੱਲ ਕਰ ਲਿਆ ਹੈ, ਟੈਂਸ ਕਿਹੜਾ?
Present perfect tense.
Present perfect tense ਸਹੀ ਹੈ ਮੈਡਮ ਜੀ। ਇਹ ਤੀਸਰਾ ਰਾਉਂਡ ਚੱਲ ਰਿਹਾ। He cut this paper, tense ਕਿਹੜਾ? He cut this paper, ਮੈਂ ਟਾਈਮ ਨੋਟ ਕਰਿਓ। ਹੋ ਗਿਆ time out. He cut this paper, tense ਕਿਹੜਾ?
ਪ੍ਰੈਜ਼ੈਂਟ ਤੇ ਪਾਸਟ ਦੋਨੇ ਹੀ ਆ।
ਇਹ ਪਾਸ ਹੋ ਗਿਆ ਜੀ, ਇੱਕ ਮਿਸਟੇਕ ਕਰਤੀ। ਅਗਲੇ ਨੂੰ ਪੁੱਛਦੇ ਆ। ਇਹ ਕਹਿੰਦੇ ਪ੍ਰੈਜ਼ੈਂਟ ਵੀ ਆ ਤੇ ਪਾਸਟ ਵੀ ਆ। ਦੇਖੋ ਕਿਹੜਾ ਟੈਂਸ ਆ। ਪ੍ਰੈਜ਼ੈਂਟ ਇੰਡੈਫੀਨਿਟ ਰੋਂਗ ਹੋ ਗਿਆ ਜੀ। ਚਲੋ ਨੈਕਸਟ ਪਾਸ।
ਸਿੰਪਲ ਸੈਂਟੈਂਸ ਗਲਤ ਹੋ ਗਿਆ ਜੀ, ਪਾਸ ਹੋ ਕੇ ਏ ਟੀਮ ਕੋ ਚਲਾ ਗਿਆ। ਪਾਸਟ ਇੰਡੈਫੀਨਿਟ ਟੈਂਸ ਆ ਜੀ, ਇਹ ਪ੍ਰੈਜ਼ੈਂਟ ਨਹੀਂ ਹੈਗਾ। ਉਹ ਪ੍ਰੈਜ਼ੈਂਟ ਦੇ ਨਾਲ ਐਸ ਲੱਗਣਾ ਸੀ, He cuts this paper. A team ਦੇ ਨੰਬਰ ਲਗਾ ਦਿਓ ਜੀ। ਕਿੱਥੇ ਵਾਰੀ ਚੱਲ ਰਹੀ ਤੁਹਾਡੀ ਸੀ ਵਾਰੀ? ਤੁਹਾਨੂੰ ਐਸੀ।